ਧੰਨਵਾਦ ਕਰਨ ਦੀ بجائے ਰਸਤੋ ਰਾਤ BBMP ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲੋ ਜੀ ਦਿਓ 8500 ਤੁਰਪੇ ਨੰਗਲਵਲ ਨੂੰ ਨੱਕਾ ਵੱਡ ਨੂੰ ਮੈਂ ਖਿਆਲ ਵਰ ਕਿਹੜਾ ਆਉਂਦਾ ਇੱਥੇ ਪਾਣੀ ਬਾਤ ਇੱਥੇ ਤੁਸੀਂ ਦਰਤੀ ਜਾਨੇ ਆ ਛੋਟਾ ਪਾਣੀ ਧੱਕੇ ਨਾ ਲਓਗੇ ਇਹ ਤਰੀਕਾ ਕੋ ਲੈਣ ਦਾ ਪਾਣੀ ਪਾਣੀ ਲੈਣ ਦਾ ਤਰੀਕਾ ਹੈ ਕੋਈ ਕਿ BBMP ਦੀ ਬੈਠਕ ਹੋ ਗਈ ਜੀ ਲੋ ਜੀ ਰਾਜਸਥਾਨ ਨੇ ਮੋਟਵਾ ਦੀ ਹੱਕ ਚ ਉਹ ਤੇ ਵੀ ਜੀ ਸਰਕਾਰ ਹੈ ਹਰਿਆਣਾ ਨੇ ਬਾਦੀ ਜੀ ਦੋ ਪੰਜਾਬ ਕਲਾ ਰਗਾ ਜੀ ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਬਾਜਵਾ ਸਾਹਿਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਤਹਾਨੇ ਨੂੰ ਬੋਡ ਕਿਉਂ ਨਹੀਂ ਪਾਈ ਬੋਡ ਕਿਉਂ ਨਹੀਂ ਪਾਈ ਹਿਮਾਚਲ ਨੇ ਬੋਡ ਕਿਉਂ ਨਹੀਂ ਪਾਈ ਚੋਪਰਣਾ ਵੀ ਅੱਧੀ ਮੈਤ ਹੁੰਦੀ ਐ ਕਿ ਮੈਂ ਕਿ ਸਾਡੇ ਕੈਹ ਤੇ ਪਾਉਂਗੇ ਨਹੀਂ ਕਿਸੇ ਕਿਸੇ ਰਿਕਵੈਸਟ ਨਹੀਂ ਨਿਕੋ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਬੋਡ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਧਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਧਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾ ਚੁੱਪ ਹੋਗੇ ਜਾਂ ਮੈਦੀ ਹੋਗੇ ਚੁੱਪ ਹੋਣਾ ਵੀ ਤਾਂ ਦੀ ਮੈਦੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਹਰਿਆਣੇ ਦਾ ਕਾਂਗਰਸੀ ਵੀ ਹੈ ਕਾਂਗਰਸ ਸਾਹਿਬ ਤਾਂ ਕਿ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਆਏ ਆਪ ਸਾ ਕੀ ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ ਬਾਲ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ ਕੋਈ ਤੇ ਬੰਦਾ ਸਾਹਿਬ ਤਾਂ ਕੇ ਡੀਟੇ ਲੈ ਜਾਂਦਾ ਹਰਿਆਣੇ ਦੇ ਬਚਾਣੇ ਮੈਂ ਮੈਂ ਅਸੀਂ ਨਾਲ ਹੀ ਗਰੋਧ ਕੀਤਾ

ਕਲਮਿਨੇਸ਼ਨ ਕੀ ਹੋ ਗਿਆ ਉਹੀ ਚੱਲ ਰਿਹਾ ਕੀ ਕਲਮਿਨੇਸ਼ਨ ਕੀ ਹੋ ਗਿਆ ਪਾਣੀਆਂ ਦਾ ਰੱਖਾ ਤਾਂ ਬਾਜ-ਬਾਜ ਫਿਰਦਾ ਤੁਹਾਡਾ ਪਾਣੀਆਂ ਦਾ ਰੱਖਾ ਥੋੜਾ ਬਾਜ-ਬਾਜ ਫਿਰਦਾ ਏਅਰ ਨੂੰ ਅਡਰੈਸ ਕੀਤਾ ਜਾਵੇ ਪਾਣੀਆਂ ਦਾ ਰੱਖਾ ਆ ਲੋ ਆ ਲੋ ਆ ਕਰ ਸੁਣ ਜੀ ਕਲਮਿਨੇਸ਼ਨ ਜਿਹਨੇ ਪਾਣੀਆਂ 81 ਜੀ ਕੀ ਕਿਰਤ ਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਜੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਚ ਜਾਓ ਜੇ ਹਿਸਟਰੀ ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾਹ ਜਾਓ ਹੁਣ ਮਾਫੀ ਮੰਗੀ ਜਾਂਦੇ ਹੋ ਅਮਰੀਕਾ ਚ ਜੋ 80s ਮੇਂ ਹੋਇਆ ਉਸਕੀ ਜ਼ਿੰਮੇਵਾਰੀ ਲੈਂਦਾ ਹਾਂ ਮੈਂ ਮੈਂ ਵਾਹ ਹਮ ਨਹੀਂ ਥਾ ਇਹਦਾ ਮਤਲਬ ਤੁਸੀਂ ਹੈ ਹੀ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੀ ਨਹੀਂ ਇਕ ਅਕੀ ਕਹੀ ਜਾਂਦੇ ਥੋੜੇ ਮੰਨੀ ਜਾਂਦੇ ਨਾਲ 80 ਤੋਂ ਬਾਅਦ ਜੋ ਜੋ ਘਟਨਾਏ ਹੋਈ ਉਸਕਾ ਮੈਂ ਜ਼ਿੰਮੇਵਾਰੀ ਲੈਂਦਾ ਹੂੰ ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ ਮੈਂ ਨਹੀਂ ਗਲਤੀ ਮੰਨੀ ਕਾਕੇ ਵੀ ਨਹੀਂ ਮੰਨਦੇ ਇਹ ਹੱਦ ਲੋਕ ਹੀ ਬਣਾਉਣਗੇ ਇਹਨਾਂ ਨੂੰ ਇਹਨਾਂ ਨੂੰ ਲੋਕ ਹੀ ਬਣਾਉਣਗੇ ਲੋਕ ਬੈਜੋ ਦੁਬਈ ਤੋਂ ਡੈਸਕ ਟੇ ਜਾਵੇ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਵੀਆ ਬਲੌਕ ਜੀ ਜੀ ਰਵੈਜ ਬਈ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਪੂਰੀ ਬੋਲ ਲੇ ਕਿ ਤੇਰਾ ਲੋਕੀ ਗੱਲ ਕੰਮ ਜਾਣੇ ਪਾਸ ਜਵਾਬ ਦੇਣਾ ਕੋਈ ਅਮਰ ਪਾਕਿਸਤਾਨ ਤਾਂ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਸਲਫਕਾ ਨੂੰ ਆਪਾਂ ਨੇ ਕਾਨੂੰਨ ਉਹ ਕਰਨਾ ਉਹੀ ਡੂਮੜੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਦਾ ਉਫੂ ਕਹਿ ਗਿਰੋ ਬੀਬੀ ਐਮ ਵੀ ਤੁਸੀਂ ਉਹਨਾਂ ਨੂੰ ਕੱਲ ਕਰ ਲੈਂਦੇ ਜੀ ਕੱਲ ਕਰ ਲੈ ਅੱਲਾਹ ਚਲੋ ਪੀੜੀ ਕਹਾਵਤ ਹੈ ਇਹ ਕਹਾਵਤ ਹੈ ਪੀੜੀ ਚਲਦ ਕੱਟ ਦੇ ਵੱਡਾ ਲੱਗੇ ਕਹਾਵਤਾਂ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਤੂੰ ਮਨੇ ਥੱਲੇ ਤੂੰ ਹੀ ਲਾ ਲਈ ਪੀੜੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤਾ ਜਾਵੇ ਬਿਲਕੁਲ ਬੈਠ ਜੁ ਬੈਠ ਬਾਈ ਬੈਠ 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 ਲਾਜੋ ਬੈਠ ਇੱਕ ਕਹਾਵਤ ਆਪਣੀ ਵੀ ਪੜੀ ਨਾ ਤੁਸੀਂ ਪੀਪੀ ਐਸ ਹੈ ਨਹੀਂ ਪੰਜਾਬੀ ਮੇਨ ਚਲੋ ਕੇ ਬੋਲ ਪੰਜਾਬੀ ਅਮਚੇ ਮੈਨੋ ਚੰਗੀ ਜੀ ਆਪਣੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਕੋੜਾ ਹੈ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਕੋੜਾ ਹੈ ਟੱਟੂ ਹੈ ਇਹ ਕੀ ਹੋ ਗਈ ਉਹ ਕਿਹੜੀ ਲੈਂਗੁਏਜ ਹੈ ਤੁਸੀਂ ਆਪਾ ਤੁਹਾਡੀ ਇਹ ਵੀ ਡਰੈਕ ਕਰੀਏ ਜੀ ਤੁਹਾਡੀ ਇੰਟਰਵਿਊ ਵੀ ਹੈ ਗੱਲ ਕਰਮ ਤਾਂ ਦਿਉ ਤਾਂ ਕਰਾਂ ਬਹਿ ਜਾਓ ਬਾਰੀਗ ਮੁਖੰਦੀ ਦਾ ਚੇਅਰ ਅਡਰੈਸ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਰਿਪੋਰਟ ਅਡਰੈਸ ਕੀਤਾ ਜਾਵੇ ਜੋ ਵੀ ਕੋਈ ਸ਼ੇਰ ਦੀ ਜਨਤ ਤੋਂ ਬਿડા ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਨੇ ਦੇਖ ਰਿਹਾ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ बस करो चुप करोलो ਭਾਈ ਸਾਹਿਬ ਬੈਠੋ ਮੈਂ ਤੁਹਾਨੂੰ ਚੰਗੇ ਦਿਨਾਂ ਦੱਸ ਭਾਈ ਸਾਹਿਬ ਬੈਠੋ ਕੁੜੀ ਕੋ ਘਰੋ ਸਿੰਘ ਸਾਹਿਬ ਕੰਟੀਨਿਊ ਕਰੋ ਜੀ ਵੇਟ ਕਰੋ ਸਾਹਮਣੇ ਨਾ ਆ ਜੇਣਾ ਬਣੇ ਹਰ ਚੀਜ਼ ਦਾ ਵੇਟ ਕਰੋ ਕਿਸੇ ਹੋਰ ਬਸਟਾ ਚੜ ਜਾਓ ਤੇ ਭਾਈ ਬੰਗੂ ਇੱਕੋ ਅੱਡੇ 'ਤੇ ਰਹੋ ਜਿਹੜਾ ਅੱਡੇ 'ਤੇ ਰਹੇ ਉਹ ਕਿਹੜਾ ਜਿਹੜਾ ਪਹਿਲੇ ਫਲੋਰ 'ਤੇ ਉਹ ਕਿਹੜੇ ਅੱਡੇ ਚ ਲੱਗਿਆ ਫਿਰ ਜਿਹੜਾ ਪਹਿਲੇ ਫਲੋਰ 'ਤੇ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾਂਗੇ ਜੀ ਇਹਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ